ਲਓ ਜੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਵਲੌਗ ਸਟਾਰਟ ਹੋ ਰਿਹਾ ਕਿਉਂਕਿ ਅੱਜ ਦਾ ਵਲੌਗ ਥੋੜਾ ਲੇਟ ਹੋ ਗਿਆ ਤੇ ਅੱਜ ਆਪਣੇ ਪਿੰਡ ਹੈਗਾ ਜਾਗਰਨ ਜੀ, ਮਾਜਰੀ ਪਿੰਡ ਜਾਗਰਨ ਆ ਤੇ ਆਪਾਂ ਥੋੜਾ ਜਿਹਾ ਮੁੱਲਾਂਪੁਰ ਨੂੰ ਜਾਣਾ ਜੀ, ਮੁੜ ਕੰਮ ਆ। ਤੇ ਪਾਈਪਾਂ ਚੱਕ ਕੇ ਲੈ ਕੇ ਆਉਣੀ ਏਸੀ ਵਾਲੀਆਂ, ਤੇ ਏਸੀ ਵਾਲੀਆਂ ਪਾਈਪਾਂ ਚੱਕਣ ਆ ਤੇ ਕਾਕੇ ਹੋਣੀ ਲੱਗ ਗਏ ਜੀ ਲੱਦਣ ਮੁੱਲਾਂਪੁਰ। ਦਾਖਾ ਤੋਂ ਲੱਦਣੀਆਂ ਸੀ ਏਸੀ ਵਾਲੀਆਂ ਪਾਈਪਾਂ ਤੇ ਕਾਕੇ ਹੋਣਾਂ ਨੇ ਫੋਨ ਕੀਤਾ ਤੇ ਆਪਾਂ ਪਹੁੰਚ ਗਏ। ਬਾਈ ਜੀ ਨੇ, ਇਹਨਾਂ ਨੇ ਫੋਨ ਕੀਤਾ, ਕਹਿੰਦੇ ਜਲਦੀ ਤੋਂ ਜਲਦੀ ਆ ਜਾ, 10 ਮਿੰਟ ਦੇ ਵਿੱਚ। ਗੱਡੀ ਆਪਾਂ ਮੁੱਲਾਂਪੁਰ ਲਾਤੀ। ਤੇ ਆ ਬਾਈ ਜੀ, ਆ ਵੀ ਮੁੱਲਾਂਪੁਰ ਚੀਜ਼ਾਂ ਹੈਗੀਆਂ ਨੇ ਸਾਰੀਆਂ, ਆਹ ਜਿਵੇਂ ਆਪਣੇ ਆਹ ਨਾਈਕੀ ਨੂਕੀ ਬ੍ਰਾਂਡ ਨੇ, ਇਹ ਵੀ ਸਾਰਾ ਕੁਝ ਮੁੱਲਾਂਪੁਰ ਹੈਗਾ। ਜਾਣੀ ਕਿ ਆਪਾਂ ਹੁਣ ਭਾਜੀ ਹੋ ਗਏ ਆ ਫ੍ਰੀ ਤੇ ਆਪਾਂ ਚੱਲਦੇ ਆ ਪਿੰਡ ਨੂੰ ਤੇ ਸਵੱਦੀ ਕਲਾਂ ਲਾਉਣੀ ਆ ਪਾਈਪਾਂ ਇਹ। ਤੇ ਆ ਬਾਈ ਆਪਣੇ ਨਾਲ ਸੀ, ਇਹ ਮੁੰਡਾ ਥੋੜਾ ਜਿਹਾ ਗੱਲਾਂ ਬਾਤਾਂ ਬਾਹਲੀਆਂ ਹੀ ਸੁਣਾਉਂਦਾ ਸੀ ਤੇ ਇਹਦਾ ਵੀ ਵਿਊ ਲਿਆ ਆਪਾਂ। ਇਹ ਥੋੜਾ ਜਿਹਾ ਹੈ ਬਾਈ ਜੀ ਮੈਂਟਲੀ ਆ ਥੋੜਾ ਬੋਲ ਚਾਲ ਨੂੰ, ਯਾਨੀ ਕਿ ਹੈ ਸਵੱਦੀ ਕਲਾਂ ਦਾ ਹੀ ਆ। ਤੇ ਆ ਬਾਈ ਜੀ ਹੁਣ ਲਾਉਣ ਲੱਗ ਗਏ ਆਪਾਂ ਸਵੱਦੀ ਕਲਾਂ ਪਾਈਪਾਂ ਏਸੀ ਵਾਲੀਆਂ ਤੇ ਬਾਈ ਨੇ ਲਾਉਣੀਆਂ ਆਪਦੇ ਘਰੇ। ਤੇ ਆਪਾਂ ਤੁਰੰਤ ਹੀ ਜਾਗਰਣ ਦੇ ਵਿੱਚ ਪਹੁੰਚ ਗਏ ਹਾਂ। ਜਾਗਰਣ ਦੇ ਵਿੱਚ ਬਾਈ ਜੀ ਚੱਲ ਰਿਹਾ ਪ੍ਰਸ਼ਾਦਾ ਤੇ ਸੰਗਤ ਛਕ ਰਹੀ ਆ। ਤੇ ਆਪਾਂ ਹੁਣ ਬਾਈ ਜੀ ਤੁਹਾਨੂੰ ਸਾਰਾ ਸਾਰਾ ਵਿਊ ਦਿਖਾਉਣਾ ਜਗਰਾਤੇ ਦਾ ਜਿੰਨਾ ਵੀ ਹੋਇਆ ਸਾਰਾ, ਜਿਵੇਂ ਆ ਪੰਡਾਲ ਸੇਵਾ ਕਰਦੇ ਆ। ਤੇ ਆਪਾਂ ਸਾਰੀ ਬਾਈ ਜੀ ਵੀਡੀਓ ਰਾਤ ਬਣਾ ਕੇ ਲੈ ਕੇ ਆਏ। ਆਪਣਾ ਮਿਲ ਗਿਆ ਚਾਚੇ ਦਾ ਮੁੰਡਾ ਲਵਪ੍ਰੀਤ ਸਿੰਘ ਲਵੀ ਤੇ ਇੱਧਰ ਅਮਰੀਕ ਸਿੰਘ ਅਮਰੀਕਾ ਤੇ ਆ ਤਾਏ ਹੋਣੀ ਆ ਸਾਰੇ। ਤੇ ਸਾਰੇ ਬਾਈ ਜੀ ਸਾਰਾ ਪਿੰਡ ਹੀ ਸੀ ਜਗਰਾਤੇ ਤੇ। ਆ ਕਰਮ ਸਿੰਘ ਕਰਮਾ ਤੇ ਇਹਨਾਂ ਦਾ ਸਾਰਿਆਂ ਨੇ ਬਾਈ ਆਪਾਂ ਨੂੰ ਕਹਿ ਕਹਿ ਕੇ ਵੀ ਸਾਡੀ ਬਣਾ, ਸਾਡੀ ਬਣਾ ਵੀਡੀਓ, ਸਾਰਿਆਂ ਦੀ ਬਣਾਈ। ਤੇ ਆ ਕਾਲੇ ਹੋਣੀ ਖੜੇ ਆਪਣੇ ਭਰਾ ਪਿੰਦੀ ਤੇ ਸਾਰੇ ਬਾਈ ਜੀ ਜਗਰਾਤੇ ਦੇ ਵਿੱਚ ਸਰਧਾ ਭਾਵਨਾ ਨਾਲ ਪਹੁੰਚੇ ਸੀ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਹੁਣ ਪੰਡਾਲ। ਪੰਡਾਲ ਵੀ ਬਹੁਤ ਖੁੱਲਾ ਤੇ ਵਧੀਆ, ਥੱਲੇ ਮੈਟ ਮੂਟ ਵਿਛੇ ਆ ਤੇ ਸਾਹਮਣੇ ਭਵਨ ਆ ਗਿਆ ਜੀ। ਭਵਨ ਵੀ ਬਹੁਤ ਸੋਹਣਾ ਲੱਗਿਆ ਮੈਨੂੰ। ਇਹਨਾਂ ਨੇ ਹੁਣ ਪਤਾ ਨਹੀਂ, ਕੱਲ ਪਤਾ ਕਰਦੇ ਆ ਵੀ ਕਿੱਥੋਂ ਮੰਗਾਇਆ। ਤੇ ਆ ਸਾਜੀ ਨੇ ਇਹਨਾਂ ਨੇ ਬਾਈ ਜੀ ਆ ਡੀਜੇ ਆਪਣਾ ਸਾਊਂਡ ਲਾਇਆ ਹੋਇਆ ਬਾਈਆਂ ਨੇ। ਤੇ ਬਾਈ ਜੀ ਹੁਣ ਆਪਾਂ ਚੱਲਦੇ ਆਂ ਫੇਰ ਬਾਹਰ। ਬਾਈ ਜੀ ਸਾਰੇ ਆਪਾਂ ਦਿਖਾਉਣੇ ਆ ਜਿੰਨੇ ਵੀ ਹੋਏ ਬੰਦੇ ਜਿਹੜੇ ਵੀ ਆਏ। ਜਿਵੇਂ ਆਹ ਘਰ ਵਾਲਿਆਂ ਨੇ ਬਾਈ ਜੀ ਜਗਰਾਤਾ ਕਰਾਇਆ ਸੀ ਇਹਨਾਂ ਦਾ, ਆਪਾਂ ਘਰੇ ਗਏ ਤੇ ਅੰਦਰ ਵਿਊ ਚ ਦਿਖਾਇਆ। ਤੇ ਇਹਨਾਂ ਨੇ ਆਹ ਮੁੰਡਾ ਜੀ ਜੈਪਾਲ, ਇਹਨੇ ਬਾਈ ਜੀ ਇਹਨਾਂ ਨੇ ਕਰਾਇਆ। ਤੇ ਆਪਾਂ ਫਿਰ ਆਪਾਂ ਨੂੰ ਕਹਿੰਦੇ ਪਕੌੜੇ ਛਕੋ ਤੇ ਆਪਾਂ ਪਕੌੜੇ ਛਕਣ ਲੱਗ ਗਏ। ਤੇ ਬਾਈ ਜੀ ਆ ਅਮਰੀਕ ਸਿੰਘ ਅਮਰੀਕੇ ਜਲੇਬੀਆਂ ਦੀ ਡਿਊਟੀ ਹੈ ਤੇ ਅਮਰੀਕੇ ਨੇ ਜਲੇਬੀਆਂ ਨੂੰ ਵੀ ਆਫਰ ਕੀਤੀਆਂ। ਤੇ ਆਪਾਂ ਚਲੇ ਗਏ ਤੁਰੰਤ ਹੀ ਜੋਤ ਦੇ ਦਰਸ਼ਨ ਕਰਨ ਜੋ ਜਵਾਲਾ ਜੀ ਤੋਂ ਆਈ ਸੀ। ਤੇ ਆਪਾਂ ਬਾਈ ਜੀ ਜੋਤ ਦੇ ਦਰਸ਼ਨ ਦੀਦਾਰੇ ਕੀਤੇ, ਆਪਦੀ ਸੁੱਖ ਮੰਗੀ ਜੋ ਵੀ ਮੰਗਣ ਵਾਲੀ ਸੀ ਦਾਤੀ ਤੋਂ, ਜੋ ਵੀ ਲੈਣਾ ਆਪਾਂ, ਜੋ ਵੀ ਦਾਤੀ ਤੋਂ ਸੁੱਖ ਹੈ ਮੰਗ ਲਈ ਆਪਾਂ। ਤੇ ਆਪਾਂ ਹੁਣ ਤੁਰੰਤ ਹੀ ਬਾਹਰ ਆ ਗਏ ਜੀ। ਤੇ ਇੱਧਰ ਜਵਾਕ ਨੱਚਣ ਲੱਗੇ ਹੋਏ ਸੀ, ਇਹਨਾਂ ਦਾ ਆਪਾਂ ਗਾਣਿਆਂ ਤੇ ਨੱਚਣ ਹੀ ਲੱਗ ਜਾਂਦੇ ਅਕਸਰ ਜਵਾਕ। ਤੇ ਆ ਆਪਣਾ ਬਾਬੂ ਆ ਗਿਆ ਯਾਰ ਧੀਲਾ। ਤੇ ਆ ਦੇਖੋ ਜੀ, ਫੇਰ ਮੈਂ ਵੀਡੀਓ ਬਣਾਈ ਜਵਾਕਾਂ ਦੀ, ਜਵਾਕ ਐਨ ਨਜ਼ਾਰੇ ਲੁੱਟ ਰਹੇ ਸੀ। ਤੇ ਪੂਰਾ ਜਵਾਕਾਂ ਨੂੰ ਚਲੋ ਕੀ ਪਤਾ ਹੁੰਦਾ, ਜਾਣੀ ਕਿ ਇਹਨਾਂ ਨੇ ਤਾਂ ਨੱਚਣਾ, ਇਹਨਾਂ ਨੂੰ ਲੋਰ ਆਉਂਦੀ ਆ, ਨੱਚਦੇ ਆ। ਤੇ ਇਹਨਾਂ ਵਿੱਚ ਦੀ ਰੱਬ ਵਸਦਾ, ਤੁਹਾਨੂੰ ਪਤਾ ਹੀ ਹੈ ਜੀ। ਇਹਨਾਂ ਨੇ ਬੜਾ ਖਰੂ ਪਾਇਆ ਦੋ ਜਵਾਕਾਂ ਨੇ, ਬਾਬਾ ਮਾਜਰੀ ਤੇ ਇੱਕ ਗੁਰਵੀਰ ਸਿੰਘ ਆ, ਇਹਨਾਂ ਨੇ ਬੜੇ ਨੱਚੇ। ਦੇਖੋ ਇਹਨਾਂ ਦੇ ਸਟਾਈਲ ਦੇਖੋ ਜੀ, ਲੈ ਹਜੇ ਹੁਣੇ ਆਏ ਸਟਾਈਲ ਮਾਰਦੇ ਆ, ਗਾਂਹ ਜਾ ਕੇ ਵੀ ਇਹ ਮਾਰਨਗੇ ਪੂਰੇ ਤਕੜੇ। ਤੇ ਆਪਣਾ ਵੀਰ ਮਿਲਿਆ ਖੰਡੂ ਮਾਜਰੀ ਵਾਲਾ। ਬਾਈ ਜਿਹੜੇ NRI ਵੀਰ ਦੇਖਦੇ ਨਾ, ਲਾਈਕ ਜ਼ਰੂਰ ਕਰਿਓ, ਕਿਉਂਕਿ ਖੰਡੂ ਦੀ ਪਹਿਲੀ ਵਾਰੀ ਵੀਡੀਓ ਆਈ ਹੈ ਫੇਸਬੁੱਕ ਤੇ। ਤੇ ਆਪਣਾ ਅਮਰੀਕ ਸਿੰਘ ਅਮਰੀਕਾ, ਤੇ ਇਹਨਾਂ ਨੇ ਵੀ ਬਾਈ ਬਹੁਤ ਯਾਨੀ ਕਿ ਸੇਵਾ ਪਾਣੀ ਕੀਤਾ। ਤੇ ਇੱਕ ਹਾਈ ਐਂਡ ਇੰਜਣ ਆ ਗਿਆ ਜੀ, ਇਹ ਵੀ ਲਵਪ੍ਰੀਤ ਸਿੰਘ ਲੱਭਾ, ਇਹ ਵੀ ਬਹੁਤ ਹੈਲਪ ਕਰਦਾ ਵੀ ਜਵਾਕ ਜਿਹਾ ਢਿੱਡ ਦਾ ਦੇ। ਤੇ ਬਾਈ ਜੀ ਆ ਗਏ ਆਪਾਂ ਫੇਰ ਪੰਡਾਲ ਦੇ ਵਿੱਚ। ਪੰਡਾਲ ਦੇ ਵਿੱਚ ਸਾਰੀ ਰੌਣਕ ਲੱਗੀ ਹੋਈ ਸੀ। ਤੇ ਹੁਣ ਬਾਈ ਆ ਜੋਤ ਚੱਲੀ ਆ ਪੰਡਾਲ ਦੇ ਵਿੱਚ, ਘਰੇ ਰੱਖੀ ਹੋਈ ਸੀ ਪਹਿਲਾਂ, ਤੇ ਹੁਣ ਪੰਡਾਲ ਦੇ ਵਿੱਚ ਜੋਤ ਲੈ ਕੇ ਜਾਣ ਅੱਗੇ ਤੇ ਜਾਂਦੇ ਆ ਬਾਈ ਜੀ। ਇਹਨਾਂ ਨੇ ਹੁਣ ਸਾਰੇ ਹੁਣ ਲੋਕ ਦਰਸ਼ਨ ਦੀਦਾਰੇ ਕਰਨਗੇ ਜੋਤ ਦੇ। ਤੇ ਆ ਇਹਨਾਂ ਨੇ ਬਾਈ ਜੀ ਦੋਨਾਂ ਜਣਿਆਂ ਨੇ ਜਗਰਾਤਾ ਕਰਾਇਆ ਪਿੰਡ ਦੇ ਵਿੱਚ। ਪਹਿਲਾਂ ਜਾਗਰਣ ਹੁੰਦਾ ਸੀ, ਯਾਨੀ ਕਿ ਥੋੜ੍ਹੇ ਸਮੇਂ ਬਾਅਦ ਬਾਈ ਜੀ ਉਹ ਕੈਂਸਲ ਹੋ ਗਿਆ। ਬਸ ਤੁਹਾਨੂੰ ਪਤਾ ਹੀ ਸੱਟ ਲੱਗ ਗਈ ਸੀ ਮੁੰਡਿਆਂ ਦੇ, ਇਸ ਕਰਕੇ ਪਹਿਲਾਂ ਜਾਗਰਣ ਰੱਖਿਆ ਸੀ, ਫਿਰ ਇਹਨਾਂ ਨੇ ਕਰਾਇਆ ਬਾਈ ਜੀ, ਇਹਨਾਂ ਦੀ ਸੁੱਖ ਵਾਰ ਆਈ। ਤੇ ਆਪਾਂ ਹੁਣ ਬਾਈ ਜੀ ਤਰ੍ਹਾਂ ਤੇ ਸਾਰਿਆਂ ਦੇ ਵਿਊ ਚੈੱਕ ਕਰਨਾ, ਜਿਵੇਂ ਆਪਣਾ ਲਵਪ੍ਰੀਤ ਸਿੰਘ ਲੱਭੀ ਆ ਗਿਆ, ਇਹਨੂੰ ਵੀ ਮੈਂ ਕੁਛ ਕੁ ਗੱਲਾਂ ਦੱਸੀਆਂ। ਤੇ ਆਪਣੇ ਆਹ ਸਾਰੇ ਗੋਲੂ ਹੋਣੀ ਹੋ ਗਏ, ਬਾਬੂ ਨਿੱਕਾ, ਜਿੰਨੇ ਵੀ ਆਪਣੇ ਯਾਰ ਮਿੱਤਰ ਆ ਨਾ, ਸਾਰੇ ਆਪਾਂ ਨੂੰ ਮਿਲੇ ਰਾਤ, ਬੜੀ ਖੁਸ਼ੀ ਹੋਈ। ਕਿਉਂਕਿ ਹੁਣ ਬਾਈ ਜੀ ਮੈਂ ਘਰੋਂ ਘੱਟ ਹੀ ਬਾਹਰ ਨਿਕਲਦਾ ਤੇ ਘਰੇ ਹੀ ਰਹਿਣਾ। ਜੇ ਕੋਈ ਗੇੜਾ ਆ ਜਾਂਦਾ ਤੇ ਮੈਂ ਚਲੇ ਜਾਂਦਾ, ਨਹੀਂ ਤਾਂ ਮੈਂ ਘਰੇ ਹੀ ਰਹਿਣਾ ਹੁੰਦਾ। ਤੇ ਅੱਜ ਵੀ ਬਾਈ ਜੀ ਦੂਏ ਦਿਨ ਸੁਬਾਹ ਫਿਰ ਮੈਂ ਛੇਤੀ ਛੇਤੀ ਬਾਈ ਜੀ ਵਲੌਗ ਬਣਾਉਣਾ ਜੀ, ਕਿਉਂਕਿ ਮੈਂ ਦੂਏ ਦਿਨ ਜਰਗ ਨੂੰ ਜਾਣਾ। ਇਹ ਵੀ ਫਿਰ ਜਰਗ ਵਾਲਾ ਵਲੌਗ, ਉੱਥੇ ਰਾਤ ਰਹਿਣਾ। ਫਿਰ ਬਾਈ ਇਹ ਤੁਹਾਨੂੰ ਪਤਾ ਹੀ ਆ ਵੀ ਨੀਂਦਾਂ ਬੰਦਾ ਨਹੀਂ ਸਾਰ ਸਕਦਾ, ਕਈ ਨਿੱਕੇ ਹੋਣੀ। ਤੇ ਆਪਾਂ ਜਰਗ ਤੋਂ ਫਿਰ ਅੱਜ ਤੁਹਾਨੂੰ ਜਰਗ ਦਾ ਵੀ ਵਿਊ ਦਿਖਾਵਾਂਗੇ, ਜਾਂ ਜੀਵਨਜੋਤ ਸਿੰਘ। ਤੇ ਬਾਈ ਸਾਰੇ ਜਿੰਨੇ ਮੁੰਡੇ ਆ, ਜਿਨ੍ਹਾਂ ਦੇ ਫਰੈਂਡ ਆ ਮੁੰਡੇ ਆ ਬਾਈ ਜੀ, ਹੁਣ ਇਹ ਮੱਥਾ ਟੇਕਣ ਚੱਲੇ ਆ ਤੇ ਜੋਤ ਨੂੰ। ਤੇ ਆ ਕੁਲਵਿੰਦਰ ਸਿੰਘ ਪਿੰਦੀ ਹੋਣੀ ਸਾਰੇ ਖੜੇ ਨੇ। ਬੜੀਆਂ ਬਾਈ ਰਾਤ ਤਾਂ ਬਹੁਤ ਰੌਣਕ ਲੱਗੀ ਹੋਈ ਸੀ ਪਿੰਡ ਦੇ ਵਿੱਚ, ਕਿਉਂਕਿ ਆਹ ਦੇਖੋ ਕਿੰਨੀ ਸੰਗਤ ਬੈਠੀ ਆ। ਸਾਰਾ ਪੰਡਾਲ ਬਾਈ ਫੁੱਲ ਸੀਗਾ, ਕੋਈ ਵੀ ਘਰ ਐਸਾ ਨਹੀਂ ਸੀ ਜੋ ਘਰੇ ਆ, ਸਾਰੇ ਜਾਣੇ ਜਾਗਰਣ ਤੇ ਪਹੁੰਚੇ ਹੋਏ ਸੀ। ਤੇ ਬਾਈ ਜੀ ਫਿਰ ਹੁਣ ਮੈਂ ਵੀ ਹੁਣ ਥੋੜਾ ਬਹੁਤਾ, ਜਾਣੀ ਕਿ ਸਾਰੀ ਰਾਤ ਤਾਂ ਨਹੀਂ ਰਿਹਾ, 12 ਕੁ ਵਜੇ ਤੱਕ ਰਿਹਾ ਤੇ ਫਿਰ ਮੈਂ ਘਰ ਨੂੰ ਆਉਣਾ ਸੀ। ਤੇ ਇਸ ਲਈ ਬਾਈ ਜੀ ਮੈਂ, ਕਿਉਂਕਿ ਮੈਂ ਦੂਏ ਦਿਨ ਜਰਗ ਜਾਣਾ, ਇਸ ਕਰਕੇ ਮੈਂ ਆ ਨਹੀਂ ਹੈਗਾ। ਕਾਲੂ ਮਾਜਰੀ, ਸਾਰਿਆਂ ਦੇ ਬਾਈ ਜੀ ਆਹ ਦੇਖੋ ਜਿਵੇਂ ਸੰਗਤ ਖੜੀ ਹੈ, ਸਾਰਿਆਂ ਦੇ ਵਿਊ ਦਾ ਮਨ ਆ ਸਾਡਾ।